ਵਜੀਦਪੁਰ ਦੇ ਵਿੱਚ, ਪਿੰਡ ਵਜੀਦਪੁਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਵੇਖਣ ਨੂੰ ਸਾਹਮਣੇ ਆਈ ਹੈ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਅਤੇ ਛੋਟੇ ਬੱਚੇ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਮਲਾ ਆਇਆ ਹੈ ਸਾਹਮਣੇ ਫਿਰੋਜ਼ਪੁਰ ਦੇ ਵਜੀਦਪੁਰ ਤੋਂ। ਇੱਕ ਨਿੱਜੀ ਹਸਪੀਟਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰਵਾਇਆ ਗਿਆ, ਫਿਰ ਹੁਣ ਇਹਨਾਂ ਨੂੰ ਅੱਗੇ ਡੀਐਮਸੀ ਲੁਧਿਆਣਾ ਵਿੱਚ ਰੈਫਰ ਕੀਤਾ ਗਿਆ ਹੈ। ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਹਜੇ ਪਤਾ ਨਹੀਂ ਲੱਗਾ, ਪਰ ਇੱਕ ਵੱਡੀ ਮੰਦਭਾਗੀ ਘਟਨਾ ਹੋਣ ਕਰਕੇ ਇਲਾਕੇ ਦੇ ਵਿੱਚ ਇੱਕ ਚਰਚਾ ਬਣੀ ਹੋਈ ਹੈ। ਕਾਰਨਾਂ ਬਾਰੇ ਜਾਂਚ ਕੀਤੀ ਜਾ ਰਹੀ ਹੈ। ਖੇਤੀਬਾੜੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਨੌਜਵਾਨ। ਨੌਜਵਾਨ ਦਾ ਨਾਮ ਜਗਸੀਰ ਸਿੰਘ, ਉਮਰ 37 ਸਾਲ ਦੱਸੀ ਜਾ ਰਹੀ ਹੈ। ਪਤਨੀ ਦੀ ਉਮਰ ਕਰੀਬ 35 ਸਾਲ ਨਵਨੀਤ ਕੌਰ ਤੇ ਛੋਟਾ ਬੱਚਾ ਵਾਰਿਸਦੀਪ, ਜਿਸ ਦੀ ਉਮਰ 3 ਜਾਂ 4 ਸਾਲ ਦੱਸੀ ਜਾ ਰਹੀ ਹੈ। ਇੱਕ ਬੱਚਾ ਹੋਰ ਸੀ ਜਿਹੜਾ ਕਿ ਉਸ ਟਾਈਮ ਮੌਕੇ ਤੇ ਸਕੂਲ ਦੇ ਵਿੱਚ ਸੀ। ਨੌਜਵਾਨ ਦਾ ਨਾਮ ਜਗਸੀਰ ਸਿੰਘ, ਉਮਰ 37 ਸਾਲ ਦੱਸੀ ਜਾ ਰਹੀ ਹੈ। ਪਤਨੀ ਦੀ ਉਮਰ ਕਰੀਬ 35 ਸਾਲ ਨਵਨੀਤ ਕੌਰ ਤੇ ਛੋਟਾ ਬੱਚਾ ਵਾਰਿਸਦੀਪ, ਜਿਸ ਦੀ ਉਮਰ 3 ਜਾਂ 4 ਸਾਲ ਦੱਸੀ ਜਾ ਰਹੀ ਹੈ। ਇੱਕ ਬੱਚਾ ਹੋਰ ਸੀ ਜਿਹੜਾ ਕਿ ਉਸ ਟਾਈਮ ਮੌਕੇ ਤੇ ਸਕੂਲ ਦੇ ਵਿੱਚ ਸੀ। ਤਿੰਨੋਂ ਦੇ ਤਿੰਨਾਂ ਪਰਿਵਾਰ ਦੇ ਮੈਂਬਰਾਂ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਹੁਣ ਇੱਕ ਡੀਐਮਸੀ ਲੁਧਿਆਣਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਆ। ਥੋੜੇ ਸਮੇਂ ਪਹਿਲਾਂ ਵੀ ਇੱਕ ਫਿਰੋਜ਼ਪੁਰ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਸੀ, ਜਿਸ ਵਿੱਚ ਸਾਰੇ ਦਾ ਸਾਰਾ ਪਰਿਵਾਰ ਖਤਮ ਹੋ ਗਿਆ ਸੀ। ਗੁੱਸਾ, ਸਟ੍ਰੈਸ, ਇਸ ਨੂੰ ਕੋਈ ਵੀ ਨਾਮ ਦਿੱਤਾ ਜਾ ਸਕਦਾ ਆ। ਕੈਮਰਾ ਪਰਸਨ ਦੇ ਨਾਲ ਨਿਰਮਲ ਸਿੰਘ ਗਿੱਲ, Ukaab Tv, ਫਿਰੋਜ਼ਪੁਰ।
ਗੁਰ ਸਾਹਿਬ।
ਤੇ ਇਹ ਨਾਲ ਦੀ ਵਾਈਫ ਤੇ ਬੱਚੇ ਨੂੰ ਲੱਗੀ ਗੋਲੀ?
ਹਾਂ, ਬੱਚੇ ਨੂੰ।
ਤਿੰਨਾਂ ਨੂੰ ਗੋਲੀ ਲੱਗੀ ਹੈ?
ਤਿੰਨਾਂ ਨੂੰ ਲੱਗੀ ਹੈ। ਇੱਕ ਬੱਚਾ ਮੈਂ ਸਕੂਲ ਗਿਆ ਸੀ, ਉਹਨੂੰ ਪੱਕਾ ਨਹੀਂ ਪਤਾ।
ਤੇ ਇਹ ਖੇਤੀ ਆਪ ਕਰਦਾ ਸੀ ਕਿ ਠੇਕੇ ਤੇ ਸੀ?
ਆਪ ਹੀ ਕਰਦਾ, ਆਪ ਕਰਦਾ ਜੀ।
ਆਪ ਕਰਦਾ ਸੀ। ਠੇਕੇ ਤੇ ਵੀ ਕੋਈ ਪੈਲੀ ਪੂਲੀ ਲਿੱਤੀ ਹੋਈ ਸੀ?
ਆਪ ਪਹਿਲ ਲੈਂਦਾ ਠੇਕੇ ਤੇ। ਹਾਂ, ਇਹ ਆਲੂਆਂ ਦੀ ਖੇਤੀ ਬਹੁਤ ਜ਼ਿਆਦਾ ਕਰਦਾ।
ਠੇਕੇ ਤੇ ਲੈਂਦਾ। ਤੇ ਇਹ ਪਰਿਵਾਰ ਸਾਂਝਾ ਰਹਿੰਦਾ ਸੀ, ਇਕੱਠੇ ਹੀ ਰਹਿੰਦੇ ਸੀ? ਦੋ ਭਰਾ?
ਸਾਂਝਾ ਇਕੱਠਾ। ਹਾਂ, ਪਿਤਾ ਵੀ ਇਹਨਾਂ ਦਾ ਹੈਗਾ ਥੋੜਾ ਜਿਹਾ ਬਜ਼ੁਰਗ ਹੈ।
ਹੂੰ।
ਕੋਈ ਇਹ ਜੀ ਮਾਹੌਲ ਨਹੀਂ ਸੀ ਕੋਈ।
ਤੁਹਾਡਾ ਕੀ ਨਾਮ ਹੈ?
ਰਿਸ਼ਪਾਲ ਸਿੰਘ।
ਤੇ ਇਹ ਪਤਾ ਲੱਗਾ ਵੀ ਗੋਲੀ ਨੇ ਆਪ ਮਾਰੀ ਹੈ ਜਾਂ?
ਆਪ ਹੀ ਪਤਾ ਲੱਗਾ ਹੈ ਵੀ ਆਪ ਪਹਿਲੋਂ ਬੀਬੀ ਨੂੰ ਮਾਰੀ, ਫਿਰ ਬੱਚੇ ਨੂੰ, ਫਿਰ ਆਪ ਨੂੰ।
ਅੱਛਾ।
ਇਹਨੂੰ ਪਤਾ ਲੱਗਾ।
ਪਹਿਲਾਂ ਉਹਨੇ ਆਪ ਹੀ ਮਾਰੀ ਗੋਲੀ?
ਆਪ ਹੀ ਮਾਰੀ। ਹਥਿਆਰ ਐਸੇ ਦੇ ਭਰਾ ਦਾ ਸੀ, ਇਹਨੇ ਆਪ ਨਾਲ ਕਰਾਇਆ ਸੀ।
ਤੁਹਾਡਾ ਕੀ ਨਾਮ ਹੈ ਜੀ?
ਰਿਸ਼ਪਾਲ ਸਿੰਘ।
ਕੀ ਮੈਟਰ ਕੀ ਹੋਇਆ ਫਿਰੋਜ਼ਪੁਰ ਦੇ ਵਿੱਚ? ਕਿਹੜਾ ਪਿੰਡ ਹੈਗਾ ਸੀ, ਕਿੰਨੇ ਜਣੇ ਜੀ?
ਜੀ, ਅੱਜ ਇੱਕ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ ਪਿੰਡ ਵਜੀਦਪੁਰ ਵਿੱਚ। ਸ਼ਾਮ ਤਕਰੀਬਨ 3 ਵਜੇ ਦੀ ਘਟਨਾ ਹੈ, ਜਿਸ ਵਿੱਚ ਹੁਣ ਤੱਕ ਇਹ ਪਤਾ ਲੱਗਿਆ ਕਿ ਜਗਸੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ, ਜਿਸ ਦੀ ਉਮਰ ਤਕਰੀਬਨ 35 ਸਾਲ ਹੈ। ਉਸਨੇ ਆਪਣੀ ਪਤਨੀ ਨਵਨੀਤ ਕੌਰ, ਆਪਣੇ ਬੇਟਾ ਵਿਰਸਾਦੀਪ ਸਿੰਘ ਨੂੰ ਗੋਲੀ ਮਾਰੀ ਹੈ ਤੇ ਆਪਦੇ ਆਪ ਨੂੰ ਵੀ ਗੋਲੀ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਵਿੱਚ ਇਸ ਦਾ ਬੇਟਾ, ਜਿਸ ਦੀ ਉਮਰ 4 ਸਾਲ ਹੈ, ਉਹਦੇ ਲਿਵਰ ਵਿੱਚ ਗੋਲੀ ਹੈ। ਇਸ ਵੇਲੇ ਹੀ is under treatment. ਉਸ ਦੀ ਵਾਈਫ ਤੇ ਉਸ ਦੀ ਆਪਣੇ ਸਿਰ ਵਿੱਚ ਗੋਲੀ ਵੱਜੀ ਹੈ ਤੇ ਉਹ ਦੋਵੇਂ ਵੀ ਅੰਡਰ ਟ੍ਰੀਟਮੈਂਟ ਵੈਂਟੀਲੇਟਰ ਤੇ ਨੇ। ਤੇ ਹਜੇ ਤੱਕ ਇਸ ਦਾ ਕੁਝ ਕਾਰਨ ਨਹੀਂ ਪਤਾ ਲੱਗ ਪਾਇਆ। ਜਲਦੀ ਜਿਵੇਂ ਅਸੀਂ ਹੋਰ ਡਿਟੇਲ ਸਾਨੂੰ ਮਿਲਦੀਆਂ ਨੇ ਤੇ ਇਹਨਾਂ ਦਾ ਟ੍ਰੀਟਮੈਂਟ ਹੁੰਦਾ ਹੈ, ਹੋਰ ਡਿਟੇਲਸ ਵੀ ਸ਼ੇਅਰ ਕਰਾਂਗੇ ਤੇ ਜੋ ਵੀ ਕਾਰਨ ਹੈ ਇਸ ਪਿੱਛੇ, ਉਹਦੇ ਬਾਰੇ ਪਤਾ ਕਰਾਂਗੇ।
ਸਰ, ਇਹ ਕੀ ਕੰਮ ਕਰਦਾ ਹੈਗਾ ਸੀਗਾ, ਇਹ ਪਤਾ ਲੱਗਿਆ?
ਇਹ ਖੇਤੀਬਾੜੀ ਦਾ ਕੰਮ ਕਰਦਾ ਹੈ, ਜਗਸੀਰ ਸਿੰਘ।
ਸਰ, ਕੋਈ ਮੈਟਰ ਪਤਾ ਲੱਗਾ ਕਿ ਕਿਉਂ ਗੋਲੀ ਮਾਰੀ ਹੈ ਬੱਚੇ ਨੂੰ ਤੇ ਪਤਨੀ ਨੂੰ?
ਹਾਂਜੀ, ਜਿਵੇਂ ਮੈਂ ਦੱਸਿਆ ਕਿ ਇਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਕੋਈ ਡਿਟੇਲਸ ਮਿਲਦੀਆਂ ਨੇ, ਇਹਨਾਂ ਦਾ ਟ੍ਰੀਟਮੈਂਟ ਹੋਊਗਾ, ਉਸ ਤੋਂ ਬਾਅਦ ਅਸੀਂ ਪਤਾ ਕਰਕੇ ਇਸ ਨੂੰ ਸ਼ੇਅਰ ਕਰਾਂਗੇ ਜੀ।
ਇਹ ਪਈ ਹੈਗੇ ਸੀਗੇ।
ਪਰਿਵਾਰ ਦੇ ਵਿੱਚ ਜਦੋਂ ਘਟਨਾ ਹੋਈ ਹੈ, ਉਸ ਵੇਲੇ ਘਰ ਵਿੱਚ ਤਿੰਨ ਜਣੇ ਮੌਜੂਦ ਸੀਗੇ, ਇਸ ਦੀ ਪਤਨੀ ਤੇ ਇਸ ਦਾ ਬੇਟਾ।